ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਬੈਂਚ ਨੇ, ਜਿਸ ਦੇ ਵਿੱਚ ਜਸਟਿਸ ਏ.ਐਸ. ਓਕਾ ਤੇ ਜਸਟਿਸ ਉਜਲ ਭੂਈਆਂ ਸ਼ਾਮਲ ਨੇ, ਉਹਨਾਂ ਨੇ ਇੱਕ ਬਹੁਤ ਹੀ ਵੱਡਾ ਤੇ ਇਤਿਹਾਸਕ ਫੈਸਲਾ ਸੁਣਾਇਆ ਹੈ ਕਿ ਜਦੋਂ ਕਿਸੇ ਕਾਰਨ ਕਰਕੇ, ਵਾਤਾਵਰਨ ਦੀ ਸੰਭਾਲ ਕਰਕੇ ਜਿਹੜੀ ਸਾਡੇ ਰੋਜ਼ ਦੀ ਜਿਹੜੀ ਉਸਾਰੀ ਦੇ ਕੰਮ ਨੇ, ਕੰਸਟਰਕਸ਼ਨ ਦੇ ਜਿਹੜੇ ਕੰਮ ਹੈ, ਉਹਨਾਂ ਤੇ ਜਦੋਂ ਰੋਕਾਂ ਲਾਈਆਂ ਜਾਂਦੀਆਂ ਨੇ ਵਾਤਾਵਰਨ ਨੂੰ ਬਚਾਉਣ ਲਈ, ਤਾਂ ਉਸ ਰੋਕ ਦੇ ਕਾਰਨ ਜਿਹੜੇ ਮਜ਼ਦੂਰਾਂ ਦਾ ਕੰਮ ਛੁੱਟਦਾ ਹੈਗਾ, ਉਹਨਾਂ ਨੂੰ ਉਹਨਾਂ ਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ। ਉਹਨਾਂ ਨੇ ਇਸ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਜਿਹੜਾ ਹੈ 2021 ਦੇ ਵਿੱਚ ਵੀ ਇੱਕ ਫੈਸਲਾ ਸੁਣਾਇਆ ਗਿਆ ਸੀਗਾ 24 ਨਵੰਬਰ ਨੂੰ। ਉਦੋਂ ਅੱਡ-ਅੱਡ ਸੂਬਿਆਂ ਨੂੰ ਇਸ ਗੱਲ ਲਈ ਨਿਰਦੇਸ਼ ਦਿੱਤੇ ਗਏ ਸੀ, ਪਰ ਉਹਦੇ ਬਾਵਜੂਦ ਪਿੱਛੇ ਦਿੱਲੀ ਦੀ ਸਰਕਾਰ ਨੇ ਖਾਸ ਤੌਰ ਦੇ ਉੱਤੇ ਮਜ਼ਦੂਰਾਂ ਨੂੰ ਪੂਰਾ ਮੁਆਵਜ਼ਾ ਨਹੀਂ ਦਿੱਤਾ। ਹਰਿਆਣਾ, ਰਾਜਸਥਾਨ ਤੇ ਯੂਪੀ ਦੇ ਵਿੱਚ ਵੀ ਓਨਾ ਮੁਆਵਜ਼ਾ ਨਹੀਂ ਦਿੱਤਾ ਜਿੰਨਾ ਮਜ਼ਦੂਰਾਂ ਦਾ ਬਣਦਾ ਸੀਗਾ। ਇਸ ਲਈ ਸੁਪਰੀਮ ਕੋਰਟ ਨੇ ਸਖਤ ਹੁਕਮ ਕੀਤਾ ਵੀ ਅੱਗੇ ਵਾਸਤੇ ਚਾਹੇ ਕੋਈ ਕੋਰਟ ਫੈਸਲਾ ਕਰੇ ਚਾਹੇ ਨਾ ਕਰੇ, ਕਿ ਕਿਸੇ ਵੀ ਮਜ਼ਦੂਰ ਨੂੰ ਕੋਰਟ ਦੇ ਵਿੱਚ ਆਉਣ ਦੀ ਜਾਂ ਉਹਦੇ ਬਿਹਾਫ ਤੇ, ਉਹਦੇ ਬਿਨਾ ਦੇ ਉੱਤੇ ਕਿਸੇ ਹੋਰ ਐਕਟਿਵਿਸਟ ਨੂੰ ਕੋਰਟ ਕੋਲ ਆਉਣ ਦੀ ਲੋੜ ਕਿਉਂ ਪਵੇ? ਇਹ ਪੱਕਾ ਮੰਨ ਲਓ ਵੀ ਚਾਹੇ ਕੋਈ ਫੈਸਲਾ ਸੁਣਾਇਆ ਕਿਸੇ ਅਦਾਲਤ ਨੇ ਤੇ ਚਾਹੇ ਨਹੀਂ ਸੁਣਾਇਆ, ਅੱਜ ਸੁਣਾਤਾ ਤੁਹਾਨੂੰ ਕਿ ਜਦੋਂ ਵੀ ਕਿਸੇ ਵਾਤਾਵਰਨ ਨੂੰ ਬਚਾਉਣ ਖਾਤਰ ਜਿਹੜਾ ਸਾਡਾ ਜਿਹੜੀ ਉਸਾਰੀ ਦੇ ਕੰਮ ਨੇ ਉਹ ਰੋਕੇ ਜਾਂਦੇ ਹੈ, ਤਾਂ ਉਹਨਾਂ ਦੀ ਰੁਕਾਵਟ ਕਰਕੇ ਮਜ਼ਦੂਰਾਂ ਨੂੰ ਉਹਨਾਂ ਦਾ ਜਿਹੜਾ ਕੰਮ ਛੁੱਟਦਾ, ਉਹਨਾਂ ਦੀਆਂ ਦਿਹਾੜੀਆਂ ਮਰਦੀਆਂ ਨੇ, ਉਹਦਾ ਕੰਪਨਸੇਸ਼ਨ ਜਿਹੜਾ ਤੁਸੀਂ ਐਜ ਲੇਬਰ ਸੈਸ ਪੈਸੇ ਉਗਰਾਉਂਦੇ ਹੋ, ਉਹਦੇ ਵਿੱਚੋਂ ਉਹ ਪੈਸੇ ਦਿੱਤੇ ਜਾਣ। ਅਸੀਂ ਇਸ ਫੈਸਲੇ ਦਾ ਬੜਾ ਹਾਰਦਿਕ ਸਵਾਗਤ ਕਰਦੇ ਹਾਂ। ਦੂਸਰੀ ਗੱਲ ਜਿਹੜੀ ਹੈ, ਇੱਕ ਵਾਤਾਵਰਨ ਨਾਲ ਹੀ ਸੰਬੰਧਿਤ ਬਹੁਤ ਹੀ ਖੂਬਸੂਰਤ ਗੱਲ ਹੈ ਕਿ ਅਸੀਂ ਦੇਖਦੇ ਹਾਂ ਵੀ ਜਦੋਂ ਕਿਤੇ ਕੋਈ ਸੜਕ ਚੌੜੀ ਕਰਨੀ ਹੁੰਦੀ ਹੈ ਜਾਂ ਨਵੀਂ ਸੜਕ ਬਣਨੀ ਹੁੰਦੀ ਹੈ, ਤਾਂ ਬੜੀ ਬੇਰਹਿਮੀ ਨਾਲ ਦਰਖਤਾਂ ਦੀ ਕਟਾਈ ਕੀਤੀ ਜਾਂਦੀ ਹੈ। ਚਾਹੇ ਉਹਦੇ ਵਾਸਤੇ ਉਹਦੇ ਕੰਪਨਸੇਸ਼ਨ ਦੇ ਵਿੱਚ ਕਿਸੇ ਹੋਰ ਥਾਂ ਤੇ ਜੰਗਲ ਲਾਉਣ ਦੇ ਵਾਅਦੇ ਕੀਤੇ ਜਾਂਦੇ ਆ, ਪਰ ਬਹੁਤੀ ਵਾਰ ਉਹ ਵਾਅਦੇ ਜਿਹੜੇ ਹੈ ਵਫਾ ਨਹੀਂ ਹੁੰਦੇ ਜਾਂ ਓਨੀ ਗਿਣਤੀ 'ਚ ਜਿਹੜੇ ਦਰਖਤ ਲੱਗਦੇ ਨਹੀਂ ਜਾਂ ਹੋਰ, ਜਾਂ ਵਾਤਾਵਰਨ ਇੱਥੋਂ ਦਾ ਖਰਾਬ ਹੋਇਆ ਤੇ ਇੱਥੋਂ 100 ਕਿਲੋਮੀਟਰ ਦੂਰ ਤੁਸੀਂ ਲਾਉਂਦੇ ਹੋ ਤਾਂ ਇੱਥੋਂ ਦੇ ਲਈ ਜਿਹੜੀ ਸਾਹ ਦੀਆਂ ਸਮੱਸਿਆਵਾਂ ਨੇ ਤੇ ਦੂਜੀਆਂ ਨੇ, ਉਹ ਉਹਦੇ ਤੇ ਅਸਰ ਪੈਂਦਾ ਹੈ। ਤਾਮਿਲਨਾਡੂ ਦੇ ਵਿੱਚ ਇੱਕ ਥਾਂ ਹੈਗੀ ਹੈ ਈਰੋਡ, ਉੱਥੇ ਕੁਝ ਸੜਕਾਂ ਬਣ ਰਹੀਆਂ ਸੀ, ਚੌੜੀਆਂ ਹੋ ਰਹੀਆਂ ਸੀ ਤੇ ਇੱਕ ਬਹੁਤ ਵੱਡਾ 150 ਸਾਲ ਪੁਰਾਣਾ ਬੋਹੜ ਦਾ ਦਰਖਤ ਹੈ ਜਿਹੜਾ ਉਹ ਸੜਕ ਦੇ ਵਿੱਚ ਆ ਰਿਹਾ ਸੀ ਤੇ ਸੜਕ ਲਈ ਰੁਕਾਵਟ ਬਣਦੀ ਸੀ।
ਤਾਂ ਉੱਥੋਂ ਦੇ ਜਿਹੜੇ ਵਾਤਾਵਰਨ ਪ੍ਰੇਮੀ ਨੇ, ਉਹਨਾਂ ਦੇ ਨਾਲ ਸੜਕ ਵਾਲਿਆਂ ਨੇ, ਬਾਕੀ ਸਰਕਾਰੀ ਅਧਿਕਾਰੀਆਂ ਨੇ ਉਹਨਾਂ ਨਾਲ ਤਾਲਮੇਲ ਕੀਤਾ ਵੀ ਕੀ ਕਰਿਆ ਜਾ ਸਕਦਾ ਹੈ। ਤਾਂ ਉਹਨੂੰ ਵੱਢਣ ਦੀ ਬਜਾਏ ਵੀ ਉਹ ਉਹਨਾਂ ਨੇ ਵੱਢ ਹੀ ਦਿੱਤਾ ਤੇ ਉਹਦੇ ਕਹਿ ਦਿੱਤਾ ਜੀ ਫਲਾਣੀ ਥਾਂ ਤੇ ਲਾ ਦਿਆਂਗੇ, ਅਜਿਹਾ ਕਰਨ ਦੀ ਬਜਾਏ ਉਹ ਇਧਰਲੇ ਪਾਸੇ ਨੂੰ ਤੁਰੇ ਤੇ ਜਿਹੜੇ ਉਹ ਵਾਤਾਵਰਨ ਪ੍ਰੇਮੀ ਹੈ, ਉਹਨਾਂ ਨੇ ਕੁਝ ਇੰਤਜ਼ਾਮ ਕੀਤਾ ਵੀ ਠੀਕ ਹੈ, ਅਸੀਂ ਇਹਨੂੰ ਕਰਦੇ ਹਾਂ। ਇਹਦਾ 150 ਸਾਲ ਪੁਰਾਣਾ ਬੋਹੜ ਦਾ ਦਰਖਤ ਉਹ ਪੱਟਿਆ ਜਾਂਦਾ ਹੈ ਬਕਾਇਦਾ ਤੇ ਉਹਦੀਆਂ ਜੜ੍ਹਾਂ ਬਕਾਇਦਾ ਕੱਢੀਆਂ ਜਾਂਦੀਆਂ ਨੇ, ਉਹਦੀਆਂ ਟਾਹਣੀਆਂ ਛਾਂਗ ਦਿੱਤੀਆਂ ਜਾਂਦੀਆਂ ਨੇ, ਵੱਡੇ ਟਾਹਣੀ ਜਿਹੜੇ ਹੈ, ਤੇ ਉਹਨੂੰ ਫਿਰ ਕਰੇਨਾਂ ਦੇ ਉੱਤੇ ਲੱਦ ਕੇ ਉਸ ਨੂੰ ਕੁਝ ਕਿਲੋਮੀਟਰ ਲਿਜਾ ਕੇ ਉੱਥੇ ਜਿਹੜਾ ਇੱਕ ਬਰਡ ਸੈਂਚੁਰੀ ਹੈ, ਜਿਹੜੀ ਪੰਛੀਆਂ ਦੀ ਜਿਹੜੀ ਪੰਛੀ ਗਾਹ ਹੈ ਜਿਹੜੀ, ਉੱਥੇ ਉਸ ਨੂੰ ਟੋਆ ਪੱਟ ਕੇ ਉੱਥੇ ਪੁਰਾਣੀ ਮਿੱਟੀ ਦੇ ਵਿੱਚੋਂ ਇਹ ਜਿੱਥੇ ਉਹ ਲੱਗਾ ਹੋਇਆ ਸੀ ਮਿੱਟੀ ਲਿਜਾ ਕੇ ਰਲਾ ਕੇ ਉਹਦੇ 'ਚ ਲਾ ਦਿੱਤਾ ਜਾਂਦਾ ਹੈ ਤੇ ਉਹ ਸਮਝ ਲਓ ਵੀ ਇੱਕ ਕਿਸਮ ਨਾਲ ਦੁਬਾਰਾ ਓਡਾ ਹੀ ਦਰਖਤ ਦੁਬਾਰਾ ਉਹਨਾਂ ਨੇ ਉਹ ਲਾ ਦਿੱਤਾ। ਤੇ ਇਹ ਸਾਨੂੰ ਇਸ ਗੱਲ ਤੋਂ ਵੀ ਸਿੱਖਣ ਦੀ ਲੋੜ ਹੈ। ਅਸੀਂ ਦੇਖਦੇ ਹਾਂ ਸਾਡੇ ਆਮ ਘਰਾਂ ਦੇ ਵਿੱਚ, ਸ਼ਹਿਰਾਂ ਦੀਆਂ ਜਿਹੜੀਆਂ ਆਮ ਆਪਣੇ ਬਹੁਤ ਪੌਸ਼ ਕਲੋਨੀਆਂ ਨੇ, ਜਿੱਥੇ ਵੱਡੇ ਵੱਡੇ ਅਮੀਰ ਲੋਕ ਚੰਗੀਆਂ ਵੱਡੀਆਂ ਕੋਠੀਆਂ ਬਣਾ ਕੇ ਰਹਿੰਦੇ ਹੈ, ਉਹ ਜਦੋਂ ਕਿਤੇ ਕੋਈ ਘਰ ਬਣਦਾ ਹੁੰਦਾ ਹੈ ਤਾਂ ਠੀਕ ਹੈ, ਜਿੱਥੇ ਗੇਟ ਆਉਣਾ ਉੱਥੋਂ ਤਾਂ ਦਰਖਤ ਕੱਟਣਾ ਹੈ, ਜਿੱਥੇ ਕਿਤੇ ਗੇਟ ਨਹੀਂ ਵੀ ਆਉਣਾ, ਸਭ ਤੋਂ ਪਹਿਲਾ ਕੰਮ ਘਰ ਬਾਅਦ 'ਚ ਬਣਾਉਂਦੇ ਆ, ਜਿਹੜੇ ਪਹਿਲਾਂ ਦਰਖਤ ਕਿਸੇ ਨੇ ਲਾਏ ਹੁੰਦੇ ਆ ਵਾਤਾਵਰਨ ਪ੍ਰੇਮੀਆਂ ਨੇ, ਉਹਨਾਂ ਨੂੰ ਵੱਢਦੇ ਆ, ਉਹਨਾਂ ਦਾ ਬਢਾਂਗਾ ਕਰਦੇ ਆ ਤੇ ਬਾਅਦ ਦੇ ਵਿੱਚ ਘਰ ਬਣਾਉਂਦੇ ਆ। ਤੇ ਇਹ ਸਾਡੇ ਜਿਹੜੀ ਹੈ ਵਾਤਾਵਰਨ ਬਾਰੇ ਅਸੀਂ ਕਿੰਨੇ ਅਸੰਵੇਦਨਸ਼ੀਲ ਹਾਂ, ਉਸ ਨੂੰ ਦਰਸਾਉਂਦੀ ਹੈ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਇਜ਼ਰਾਈਲ ਨੇ ਗਾਜ਼ਾ ਦੇ ਵਿੱਚ ਜਿਹੜੀ ਕਾਰਪੈਟ ਬੰਬਿੰਗ ਕਰਕੇ ਉੱਥੋਂ ਦੇ ਬਹੁਤ ਬਿਲਡਿੰਗਾਂ, ਹਸਪਤਾਲ, ਉਹਨਾਂ ਦੇ ਜਿਹੜੇ ਹੈਗੇ ਆ, ਉਹਨਾਂ ਦੇ ਜਿਹੜੇ ਮਸਜਿਦਾਂ ਸਭ ਬਹੁਤ ਤਬਾਹ ਕੀਤੀਆਂ ਪਈਆਂ ਨੇ। ਇੰਨੀ ਤਬਾਹੀ ਦੇ ਵਿੱਚ ਵੀ ਜਿਹੜਾ ਪਿੱਛੇ ਜਿਹੇ ਇੱਕ ਉਹਨਾਂ ਦਾ ਜੰਗਬੰਦੀ ਹੋਈ ਹੈ, ਉਸ ਦੇ ਵਿੱਚ ਦੁਬਾਰਾ ਲੋਕ ਉੱਧਰ ਨੂੰ ਗਏ ਹੈ। ਅੱਜ ਕਿਉਂਕਿ ਰਮਜ਼ਾਨ ਦਾ ਮਹੀਨਾ ਸ਼ੁਰੂ ਹੋ ਰਿਹਾ ਹੈ, ਸਾਰੇ ਜਿਹੜੇ ਮੁਸਲਿਮ ਭਰਾ ਨੇ ਉਹਨਾਂ ਨੂੰ ਅਸੀਂ ਇਸ ਦੇ ਦਿਨ ਦੀਆਂ ਮੁਬਾਰਕਾਂ ਦਿੰਦੇ ਹਾਂ। ਤੇ ਖਬਰ ਇਹ ਹੈ ਕਿ ਇਸ ਰਮਜ਼ਾਨ ਦੇ ਦਿਨ ਕਰਕੇ ਉੱਥੇ ਉਹ ਢਹੀਆਂ ਹੋਈਆਂ ਬਿਲਡਿੰਗਾਂ ਦੇ ਵਿੱਚ ਜਿਹੜੇ ਪੱਥਰ ਕੰਕਰ ਉੱਥੇ ਡਿੱਗੇ ਪਏ ਹੈ, ਉਹਨਾਂ ਦੇ ਵਿੱਚ ਛੋਟੇ ਛੋਟੀਆਂ ਝੰਡੀਆਂ ਲਾ ਕੇ, ਉਹਨੂੰ ਸਜਾ ਕੇ ਬੱਚੇ ਨੱਚ ਰਹੇ ਹੈ, ਗਾ ਰਹੇ ਹੈ, ਇੱਕ ਦੂਜੇ ਨਾਲ ਖੇਡ ਰਹੇ ਹੈ। ਸਿਆਣੇ ਬੰਦੇ ਵੀ ਇਸ ਰਮਜ਼ਾਨ ਦੇ ਮਹੀਨੇ ਨੂੰ ਇਸ ਤਰ੍ਹਾਂ ਨਾਲ ਮਨਾ ਰਹੇ ਹੈ। ਇੰਨੇ ਉਜਾੜ, ਇੰਨੀ ਤਬਾਹੀ ਦੇ ਵਿੱਚ ਵੀ ਜੇ ਕੋਈ ਚੀਜ਼ ਲੋਕ ਉਮੀਦ ਰੱਖਦੇ ਆ ਵੀ ਜ਼ਿੰਦਗੀ ਜਿਉਣੀ ਹੈ ਤੇ ਬੰਦਿਆਂ ਦੀ ਤਰ੍ਹਾਂ ਜਿਉਣੀ ਹੈ, ਇਹ ਸਾਡੇ ਸਾਰਿਆਂ ਲਈ ਇੱਕ ਸਬਕ ਹੈ। ਪਹਿਲਾ ਸਬਕ ਵੀ ਅਜਿਹੀ ਤਬਾਹੀ ਕਿਤੇ ਹੋਵੇ ਹੀ ਨਾ, ਜੰਗਾਂ ਹੋਣ ਹੀ ਨਾ। ਤੇ ਦੂਜਾ ਸਬਕ ਵੀ ਜੇ ਕਿਤੇ ਬਾਈ ਚਾਂਸ ਹੋ ਗਈਆਂ ਤਾਂ ਵੀ ਜ਼ਿੰਦਗੀ ਨੇ ਜਿਉਣਾ ਹੁੰਦਾ ਹੈ ਤੇ ਖੁਸ਼ੀ ਨਾਲ ਜਿਉਣ ਦੀ ਲੋੜ ਹੈ।
ਖਿੜੇ ਮੱਥੇ ਜਿਹੜੀਆਂ ਅਜਿਹੀਆਂ ਦੁਸ਼ਵਾਰੀਆਂ ਨੇ, ਉਹਨਾਂ ਦਾ ਮੁਕਾਬਲਾ ਕਰਨ ਦੀ ਲੋੜ ਹੈਗੀ ਹੈ। ਸਾਡੇ ਜਿਹੜਾ ਆਹ ਟਰੰਪ ਤੇ ਜ਼ੈਲੈਂਸਕੀ ਦੀ ਵੀ ਜਿਹੜੀ ਗੱਲ ਹੋਈ ਹੈ, ਦੁਨੀਆ ਦੇ ਵਿੱਚ ਬਹੁਤ ਤਿੱਖਾ ਹੋ ਗਿਆ ਕੰਮ। ਅੱਗੇ ਵੀ ਜਿਹੜੇ ਸਾਮਰਾਜੀ ਮੁਲਕ ਨੇ, ਚਾਹੇ ਉਹ ਯੂਰਪੀਅਨ ਮੁਲਕ ਨੇ, ਚਾਹੇ ਅਮਰੀਕਾ ਹੈ ਤੇ ਚਾਹੇ ਹੋਰ ਨੇ, ਉਹ ਆਮ ਲੁੱਟ ਕਰ ਰਹੇ ਹੈ ਤੇ ਇੱਕ ਦੂਜੇ ਦੇ ਨਾਲ ਵੀ ਲੋੜ ਪੈਣ ਦੇ ਉੱਤੇ ਠਿੱਬੀ ਲਾਉਂਦੇ ਹੈ। ਪਰ ਹੁਣ ਇਹ ਜਿਹੜੀ ਉਹਨਾਂ ਦੀ ਆਪਸੀ ਵਿਰੋਧਤਾਈ ਹੈ ਸਾਮਰਾਜੀਆਂ ਦੀ, ਉਹ ਹੋਰ ਤਿੱਖੀ ਹੋ ਰਹੀ ਹੈ। ਤੇ ਟਰੰਪ ਜਿਹੜਾ ਹੈ ਉਹ ਅਮਰੀਕਾ ਦੇ ਤੌਰ ਦੇ ਉੱਤੇ ਉਹ ਸਾਰੇ ਦੇਸ਼ਾਂ ਨੂੰ ਪੂਰਾ ਥੱਲੇ ਲਾਉਣ ਦੇ ਉੱਤੇ ਲੱਗਿਆ ਹੋਇਆ ਹੈ ਤੇ ਲੋਕ ਵੀ ਰਜਿਸਟ ਕਰਦੇ ਹੈ ਤੇ ਦੂਜੇ ਜਿਹੜੇ ਯੂਰਪੀਅਨ ਮੁਲਕ ਨੇ ਉਹ ਵੀ ਉਹਦੇ ਖਿਲਾਫ ਖੜ੍ਹੇ ਹੋਏ ਹੈ। ਜੇਡੀ ਵਾਂਸ ਦੀ ਹਾਜ਼ਰੀ ਦੇ ਵਿੱਚ ਜਿਹੜਾ ਜਰਮਨ ਚਾਂਸਲਰ ਜਿਹੜਾ ਹੁਣ ਉਹ ਤਾਂ ਹਟ ਗਿਆ, ਹੁਣ ਦੂਜਾ ਆ ਗਿਆ, ਉਹਨੇ ਉਹਦੀ ਹਾਜ਼ਰੀ ਦੇ ਵਿੱਚ ਕਿਹਾ ਸੀਗਾ ਵੀ ਤੁਸੀਂ ਇੱਥੇ ਸੱਜੇ ਪੱਖੀ ਲੋਕਾਂ ਨੂੰ ਉਤਸ਼ਾਹਤ ਕਰਦੇ ਹੋ ਤੇ ਅਸੀਂ ਇਹ ਤੁਹਾਡੀ ਗੱਲ ਨੂੰ ਚੰਗਾ ਨਹੀਂ ਸਮਝਦੇ। ਫਰਾਂਸ ਦੇ ਵਿੱਚ ਅਜਿਹੀਆਂ ਗੱਲਾਂ ਨੇ, ਬਾਕੀ ਥਾਵਾਂ ਦੇ ਉੱਤੇ ਹੈ ਤੇ ਇਹ ਇੱਕ ਲੜਾਈ ਇੱਕ ਨਵੇਂ ਰੁੱਖ ਦੇ ਵਿੱਚ ਅੱਗੇ ਆ ਰਹੀ ਹੈ ਤੇ ਦੁਨੀਆ ਭਰ ਦੇ ਲੋਕਾਂ ਨੂੰ ਇਹਨਾਂ ਸਾਮਰਾਜੀ ਗਿਰਝਾਂ ਤੋਂ ਆਪਣਾ ਖਹਿੜਾ ਛਡਾਉਣ ਲਈ ਆਪਣੀਆਂ ਲਹਿਰਾਂ, ਲੋਕ ਲਹਿਰਾਂ ਤਕੜੀਆਂ ਕਰਨੀਆਂ ਪੈਣਗੀਆਂ, ਤਾਂ ਇਹਨਾਂ ਤੋਂ ਅਸੀਂ ਖਹਿੜਾ ਛਡਾ ਸਕਾਂਗੇ। ਅਗਲੀ ਗੱਲ ਦੋਸਤੋ ਇਹ ਹੈ, ਦੋ ਖਬਰਾਂ ਨੇ ਉਹ। ਇੱਕ ਹੈ ਜਮਸ਼ੈਦਪੁਰ ਦੇ ਜਿਹੜੇ ਐਡੀਸ਼ਨਲ ਡਿਸਟ੍ਰਿਕਟ ਜੱਜ ਨੇ, ਵਿਮਲੇਸ਼ ਕੁਮਾਰ ਸਹਾਇ, ਉਹਨਾਂ ਨੇ 2016 ਦੇ ਵਿੱਚ ਤਿੰਨ ਜਿਹੜੇ ਨੌਜਵਾਨ, ਮੁਸਲਿਮ ਨੌਜਵਾਨ ਨੇ, ਉਹਨਾਂ ਨੂੰ ਇਹ ਕਹਿ ਕੇ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਕਿ ਵੀ ਇਹਨਾਂ ਦੇ ਅਲ ਕਾਇਦਾ ਦੇ ਨਾਲ ਸੰਬੰਧ ਹੈ, ਇਹ ਅੱਤਵਾਦੀ ਜਥੇਬੰਦੀ ਨਾਲ ਨੇ। ਉਹਦੇ ਬਾਰੇ ਜਿਹੜੀ ਸੂਚਨਾ ਹੈ ਦਿੱਲੀ ਦੇ ਵਿੱਚੋਂ, ਦਿੱਲੀ ਦੀ ਜਿਹੜੀ ਸਪੈਸ਼ਲ ਟਾਸਕ ਫੋਰਸ ਹੈ, ਉਹਨੇ ਸੂਚਨਾ ਦਿੱਤੀ ਸੀ ਵੀ ਇਹ ਮੁੰਡੇ ਇੱਦਾਂ ਨੇ ਤੇ ਉਹ ਫੜੇ ਗਏ ਸੀ ਤੇ ਉਹਨਾਂ ਤੇ ਕੇਸ ਹੋਇਆ ਅਦਾਲਤ ਦੇ ਵਿੱਚ। ਉਹ ਕੋਈ ਕਿਸੇ ਵੀ ਤਰ੍ਹਾਂ ਦੀ ਗੱਲ ਨੂੰ ਪੁਲਿਸ ਸਿੱਧ ਨਹੀਂ ਕਰ ਸਕੀ। ਉਹਨਾਂ ਵਿਚਾਰਿਆਂ ਨੂੰ 9 ਸਾਲ ਬਿਨਾਂ ਕਿਸੇ ਕਾਰਨ ਦੇ ਜੇਲ੍ਹ 'ਚ ਸਾੜਿਆ ਗਿਆ ਹੈਗਾ। ਦੂਜੇ ਬੰਨੇ ਕੱਲ੍ਹ ਦੀ ਇੱਕ ਹੋਰ ਖਬਰ ਹੈ ਵੀ ਕਾਨਪੁਰ ਦੀ ਇੱਕ ਅਦਾਲਤ ਨੇ ਜਿਹੜੇ 60 ਬੰਦਿਆਂ ਨੂੰ 1998 ਦੇ ਵਿੱਚ ਫੜਿਆ ਸੀਗਾ। ਸਨ 1998 ਦੇ ਵਿੱਚ ਜਨਵਰੀ 8, 1998 ਨੂੰ ਉੱਥੇ ਇੱਕ ਜਿਹੜਾ ਮੌਲਵੀ ਸੀਗਾ ਮਸਜਿਦ ਦਾ, ਉਸ ਦੇ ਉੱਤੇ ਅਟੈਕ ਹੋ ਗਿਆ ਤੇ ਲੋਕਾਂ ਨੇ ਉਸ ਜਿਹੜੇ ਅਟੈਕਰ ਨੇ, ਜਿਹੜੇ ਉਹਨਾਂ ਤੇ ਹਮਲਾਵਰ ਨੇ, ਉਹਨਾਂ ਦੀ ਗ੍ਰਿਫਤਾਰੀ ਲਈ ਮੁਜ਼ਾਹਰਾ ਕੀਤਾ। ਪੁਲਿਸ ਨੇ ਕੁਛ ਕੀਤਾ ਨਾ, ਉਹ ਮੁਜ਼ਾਹਰੇ ਜ਼ਿਆਦਾ ਫੈਲ ਗਏ। ਪੁਲਿਸ ਨੇ ਇਹਨਾਂ ਮੁਸਲਮਾਨਾਂ ਦੇ ਉੱਤੇ ਹੀ ਕੇਸ ਦਰਜ ਕਰ ਦਿੱਤਾ। 60 ਜਿਹੜੇ ਬੰਦੇ ਹੈ ਉਹਨਾਂ ਨੂੰ ਅੰਦਰ ਕਰ ਦਿੱਤਾ। ਉਹ ਅੱਡ-ਅੱਡ ਸਮਿਆਂ ਦੇ ਉੱਤੇ ਜ਼ਮਾਨਤਾਂ ਕਰਕੇ ਵਾਪਸ ਆ ਗਏ। ਤੇ ਉਸ ਟਾਈਮ ਬੀਜੇਪੀ ਦੀ ਕਲਿਆਣ ਸਿੰਘ ਦੀ ਸਰਕਾਰ ਸੀਗੀ ਉਸ ਟਾਈਮ ਯੂਪੀ ਦੇ ਵਿੱਚ, ਤੇ ਉਹਨਾਂ ਦੇ ਉੱਤੇ ਇਹ ਕਾਰਾ ਕੀਤਾ ਗਿਆ ਸੀਗਾ। ਕੱਲ੍ਹ ਕਾਨਪੁਰ ਦੀ ਅਦਾਲਤ ਨੇ ਉਹਨਾਂ ਸਾਰਿਆਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ, ਕਿਉਂਕਿ ਕਿਸੇ ਦੇ ਵੀ ਖਿਲਾਫ ਕਿਸੇ ਵੀ ਤਰ੍ਹਾਂ ਦੇ ਕੋਈ ਦੋਸ਼ ਸਿੱਧ ਨਹੀਂ ਸੀ ਹੋਏ।
ਯਾਨੀ ਉਹ ਕਿੰਨਾ ਸਾਲ, ਹੁਣ ਤਾਂ ਮਤਲਬ ਉਹ ਪਿੱਛੇ ਜ਼ਮਾਨਤ ਤੇ ਬਾਹਰ ਆ ਗਏ ਸੀ, ਪਰ ਉਹ 24 ਸਾਲਾਂ ਬਾਅਦ, 25-26 ਸਾਲਾਂ ਬਾਅਦ ਇਸ ਕੇਸ ਦਾ ਫੈਸਲਾ ਹੋ ਰਿਹਾ ਹੈ। ਜੇ ਇੰਨਾ ਅੰਨ੍ਹਾ ਕਾਨੂੰਨ ਹੈਗਾ, ਜਿਹਦਾ ਫਾਇਦਾ ਜਿਹੜੇ ਅੱਜ ਕੱਲ੍ਹ ਲੈਂਦੇ ਆ। ਅੱਜ ਤੱਕ ਅਸੀਂ ਦੇਖਦੇ ਹਾਂ ਵੀ ਫਲਾਣੀ ਥਾਂ ਦੇ ਉੱਤੇ ਆ, ਦਿੱਲੀ ਦੇ ਵਿੱਚ 2025 ਦੇ ਵਿੱਚ ਜਿਹੜੇ ਦੰਗੇ ਹੋਏ, ਜਿਹਦੇ ਵਿੱਚ 53 ਤੋਂ ਵੱਧ ਲੋਕ ਮਾਰੇ ਗਏ, 37 ਮੁਸਲਮਾਨ, ਕੁਝ ਹਿੰਦੂ 16 ਦੇ ਕਰੀਬ। ਤੇ ਉਹ ਦੰਗੇ ਜਿਹੜੇ ਕਰਾਏ ਗਏ, ਉਹ ਜਿਨ੍ਹਾਂ ਨੇ ਕਰਾਏ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਉਹ ਬੀਜੇਪੀ ਦੇ ਆਗੂ ਸੀਗੇ ਮੂਹਰੇ। ਤੇ ਉਹ ਦੰਗਿਆਂ ਤੋਂ ਬਾਅਦ ਜਿਹੜੇ ਲੋਕਾਂ ਤੇ ਕੇਸ ਜ਼ਿਆਦਾ ਦਰਜ ਹੋਇਆ, ਉਹ ਵੀ ਮੁਸਲਮਾਨਾਂ ਤੇ ਹੋਇਆ। ਪਿੱਛੇ ਦਿੱਲੀ ਦੀ ਇੱਕ ਅਦਾਲਤ ਨੇ ਵੀ ਐਸੇ ਹੀ ਇੱਕ ਕੇਸ ਦੇ ਵਿੱਚ ਜਿਹੜੇ ਉਹ ਮੁਸਲਮਾਨ ਮੁੰਡੇ ਹੈ, ਉਹਨਾਂ ਨੂੰ ਬਰੀ ਕੀਤਾ ਹੈ 5 ਸਾਲਾਂ ਬਾਅਦ। 5 ਸਾਲ ਬਿਨਾਂ ਕਿਸੇ ਕਾਰਨ ਤੋਂ ਜਿਹੜੇ ਬੰਦਿਆਂ ਤੇ ਜ਼ੁਲਮ ਹੋਇਆ, ਉਹਨਾਂ ਨੂੰ ਹੀ ਫੜ ਕੇ ਅੰਦਰ ਦੇ ਦਿੱਤਾ। ਇਸ ਤਰ੍ਹਾਂ ਦੇ ਜ਼ੁਲਮ ਹੋ ਰਹੇ ਹੈ। ਸੋ ਅਦਾਲਤਾਂ ਨੂੰ ਇਹਨਾਂ ਮਸਲਿਆਂ ਦੇ ਉੱਤੇ ਹੋਰ ਸੰਵੇਦਨਸ਼ੀਲ ਹੋਣ ਦੀ ਲੋੜ ਹੈ, ਜਦ ਕਿ ਸਰਕਾਰ ਇਸ ਕਿਸਮ ਦੀ ਹੈ ਜਿਹੜੀ ਬਹਾਨੇ ਹੀ ਭਾਲਦੀ ਹੈ। ਕੱਲ੍ਹ ਮੋਦੀ ਜੀ ਨੇ ਕਿਸੇ ਬਹਾਨੇ ਦੇ ਨਾਲ ਕਹਿਤਾ ਵੀ ਜਿਹੜਾ ਖਾਨ ਮਾਰਕੀਟ ਗੈਂਗ ਹੈ, ਉਹ ਵੀ ਆਹ ਜਿਹੜਾ ਕਾਨੂੰਨ ਹੈ ਡਰਾਮਾ ਐਕਟ, ਉਹਦੇ ਉੱਤੇ ਚੁੱਪ ਰਿਹਾ। ਖਾਨ ਮਾਰਕੀਟ ਗੈਂਗ, ਪ੍ਰਧਾਨ ਮੰਤਰੀ ਦੀ ਭਾਸ਼ਾ ਬਹੁਤ ਬਹੁਤ ਹੀ ਮਤਲਬ ਜਾਣੀ ਬਹੁਤ ਹੀ ਨਿੰਦਣਯੋਗ ਭਾਸ਼ਾ ਹੈਗੀ ਇਹ। Ajj Di Gall ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।